ਲਓ ਮੈਂ ਆਪਣੀ ਗੱਲ ਦੱਸਣ ਲੱਗੇ, ਫਕੀਰ ਦਾ, ਲਿਖਣ ਵਾਲਿਆਂ ਦਾ, ਉਹਨਾਂ ਦਾ ਇਸ਼ਕ ਕੌਮ ਹੁੰਦੀ ਹੈ ਔਰ ਉਹਨਾਂ ਦਾ ਇਸ਼ਕ ਹੌਸਲਾ ਹੁੰਦਾ ਹੈ, ਉਹਨਾਂ ਦਾ ਇਸ਼ਕ ਕੁਝ ਕਰਦੇ ਜਾਣਾ ਹੁੰਦਾ ਹੈ। ਉਹ ਇੱਕ ਥਾਂ ਤੇ ਕਦੇ ਪੜਾਅ ਨਹੀਂ ਕਰਦੇ, ਨਾ ਹੀ ਉਹ ਇੱਕ ਥਾਂ ਤੇ ਟਿਕ ਕੇ ਬਹਿੰਦੇ ਹੈ, ਨਾ ਹੀ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਇੱਥੋਂ ਦੇ ਹੋਣਗੇ। ਲਓ ਅਸੀਂ ਕੀ ਹੈ, ਮੈਂ ਚਾਰ ਲਾਈਨਾਂ ਕਰ ਲਿਖੀਆਂ ਸਨ, ਭਾਈਆ ਜੀ ਕਹਿਣ ਲੱਗੇ, ਕੋਈ ਆਖਦਾ ਦਿੱਲੀ ਕਲਕੱਤੇ ਦਾ ਮੈਂ, ਕੋਈ ਆਖਦਾ ਗੰਗਾ ਤੀਰ ਮੇਰਾ, ਕੋਈ ਆਖਦਾ ਕਾਂਸ਼ੀ ਵਿੱਚ ਜੰਮਿਆ ਮੈਂ, ਪਿਤਾ ਦਸ਼ਰਥ ਹੈ ਤੇ ਰਾਮ ਵੀਰ ਮੇਰਾ, ਪਰ ਬਿਨਾਂ ਖੰਭਾਂ ਤੋਂ ਦੁਨੀਆ ਦੀ ਸੈਰ ਕਰਦਾ, ਅਸਲ ਪਿੰਡ ਹੈ ਪੰਛੀ ਸਰੀਰ ਮੇਰਾ। ਇਹ ਪਿੰਡ ਦੇ ਨਾਲ ਸੰਸਾਰ ਹੈ, ਸਰੀਰ ਨਾਲ ਦੁਨੀਆ ਹੈ, ਵਰਨਾ ਹੁਣ ਜੋ ਕੁਝ ਵੀ ਅਸੀਂ ਦੇਖ ਰਹੇ ਹਾਂ ਉਹ ਠੀਕ ਹੈ। ਲਓ ਹੁਣ ਤੁਸੀਂ ਵਾਰ ਸੁਣੋ, ਮਿੱਤਰਾਂ ਨੇ ਜਿਹੜਾ ਹੁਕਮ ਕੀਤਾ ਸੀ ਕਿ ਵਾਰ ਭਾਈ ਦੀ ਸੁਣਾਓ। ਜਗਜੀਤ ਸਿੰਘ ਅਰੋੜੇ ਦੀਆਂ ਲਾਈਨਾਂ ਮੈਂ ਕਹਿ ਦਿੱਤੀਆਂ ਸੀ, ਇੰਦਰਾ ਦੀਆਂ ਲਾਈਨਾਂ ਨਹੀਂ ਕਹੀਆਂ। ਸਤਿਕਾਰਯੋਗ ਭੈਣਾਂ ਖਿਮਾ ਦੇਣੀ ਹੈ ਤੇ ਅੱਜ ਕਹਿ ਦਿੰਦਾ, ਇਹ ਵੀ ਮੈਨੂੰ ਖਿਮਾ ਦਿਓਗੇ, ਕੋਈ ਤਾਂ ਸੀ I D ਕਰਨ ਵਾਲਾ ਇਹਨਾਂ ਨਾ ਕਹਿ ਦੇਵੇ ਭਾਈ ਜੀ ਕਦੇ ਇੱਧਰ ਕਦੇ ਇੱਧਰ। ਅਸੀਂ ਇੱਕ ਲਗਾਵ ਰੱਖਦੇ ਹਾਂ ਕੌਮੀ ਇਸ਼ਕ ਔਰ ਅਕਾਲੀ ਦਲ ਦੀ ਸਟੇਜ ਤੇ ਬੋਲਦੇ ਰਹਿੰਦੇ, ਇਸ ਹਿਸਾਬ ਤੋਂ ਬੋਲਦੇ, ਕੋਈ ਨਿੰਦਿਆ ਦਾ ਸਵਾਲ ਨਹੀਂ। ਸਾਧੂ ਖੜੇ ਬਾਜ਼ਾਰ ਵਿੱਚ ਸਭ ਦੀ ਮੰਗ ਹੈ ਖੈਰ, ਨਾ ਕਾਹੂੰ ਸੰਗ ਦੋਸਤੀ ਨਾ ਕਾਹੂੰ ਸੰਗ ਵੈਰ। ਔਰ ਸਾਡੀ ਨੀਤੀ ਇਹ ਹੈ ਕਿ ਸਾਈਆਂ ਪੰਜਾਬੀ ਤਰੱਕੀ ਕਰਨ, ਵਧਣ ਫੁੱਲਣ ਔਰ ਅੱਗੇ ਜਿੰਨਾ ਵੀ ਉਹ ਮੌਲ ਸਕਣ ਓਨਾ ਹੀ ਸਤਿਗੁਰੂ ਹੋਰ ਕਿਰਪਾ ਕਰੇ। ਔਰ ਇਹਦੇ ਨਾਲ ਅਸੀਂ ਅੱਗੇ ਵੰਡ ਕੇ ਛਕੀਏ, ਰੱਜ ਕੇ ਖਾਈਏ। ਦੇਸ਼ ਦੀ ਬੋੜ, ਅਨਪੜ੍ਹਤਾ, ਜਹਾਲਤ ਔਰ ਸਾਡੇ ਵਿੱਚੋਂ ਜੋ ਵੀ ਭੈੜੇ ਖਿਆਲ ਆ ਉਹਨਾਂ ਨੂੰ ਕੱਢ ਕੇ ਚੰਗੇ ਬਣ ਜਾਈਏ। ਇਹ ਸਾਡੇ ਆਪਣੇ ਕੋਈ ਵਿਚਾਰ ਹੈ। ਲਓ ਹੁਣ ਸੁਣੋ ਕਿ ਬੜੇ ਹੋਸ਼ ਜੋਸ਼ ਤੇ ਰੋਸ਼ ਨਾਲ ਬੋਲੀ ਇੰਦਰਾ ਬਾਣੀ। ਉਹਨੇ ਲਿਖਿਆ ਯਹੀਆ ਖਾਨ ਨੂੰ ਸੁਲਝਾ ਲੈ ਤਾਣੀ, ਤੇਰੇ ਗੁੰਡਿਆਂ ਬੰਗਲਾਦੇਸ਼ ਵਿੱਚ ਮਿੱਧ ਕੀਤਾ ਕਹਾਣੀ, ਦਿਲ ਟੁਕੜੇ ਹੋਇਆ ਟੈਗੋਰ ਦਾ ਤੇ ਪਿਆਰ ਪੈ ਗਿਆ ਵਾਣੀ। ਟੈਗੋਰ ਨੂੰ ਆਮ ਬੰਗਾਲੀ ਲੋਕ ਜਾਣਦੇ ਹੈ। ਦਿਲ ਟੁਕੜੇ ਹੋਇਆ ਟੈਗੋਰ ਦਾ ਤੇ ਪਿਆਰ ਪੈ ਗਿਆ ਵਾਣੀ, ਆ ਘੂਰੇ ਹੀਰੇ ਹਿੰਦ ਨੂੰ ਪਾਕੀ ਕੌਡੀ ਕਾਣੀ, ਤੈਨੂੰ ਕਿਹਨੇ ਦੱਸੀ ਦੁਸ਼ਮਣਾਂ ਵੇ ਅੱਗ ਅਮਨ ਨੂੰ ਲਾਣੀ, ਮੈਂ ਤੇ ਗੁਰੂ ਦੀ ਤੇਗ ਹਿੰਦ ਧੀ ਧਿਆਣੀ, ਮੈਂ ਦੁਰਗਾ ਗੁਰ ਦਸ਼ਮੇਸ਼ ਦੀ ਕੋਈ ਨਹੀਂ ਪਣਤਾਣੀ, ਮੈਨੂੰ ਯੌਨ ਅਰਫ ਵੀ ਆਖਦੇ ਝਾਂਸੀ ਦੀ ਰਾਣੀ, ਔਰ ਸੱਚੀ ਮੇਰੇ ਸਿਰ ਰਾਕੇ ਸਿੱਖ ਸਰਦਾਰ ਹੈ ਨਲਵੇ ਦੇ ਹਾਣੀ, ਮੈਨੂੰ ਦੱਸ ਗਈ ਭਾਗੋ ਔਰ ਸਾਹਿਬ ਕੌਰ ਤਲਵਾਰ ਚਲਾਣੀ, ਮੈਂ ਬੰਬਾਂ ਨਾ ਖੇਡਾਂ ਪੰਛੀਆਂ ਵੇ ਤੋੜ ਸੁਰਮੇ ਦਾਣੀ। ਇਹ ਪੰਛੀ ਪਰਵਾਨਿਆਂ ਸਦਾ ਛਾਪ ਦਿੱਤੀਆਂ ਸਨ। ਦੇਖਣਾ ਵੀਰ ਰਸ ਦੀਆਂ ਲਾਈਨਾਂ ਹੁੰਦੀਆਂ ਵਾਰ ਦੇ ਬੋਲ ਵਿੱਚ। ਲਓ ਸਰਦਾਰ ਜਗਜੀਤ ਸਿੰਘ ਆਇਆ ਜੋਸ਼ ਵਿੱਚ, ਰੱਖ ਕੇ ਸਾਹਮਣੇ ਕਾਗਜ਼ ਔਰ ਵਾਇਰਲੈਸ ਤੇ ਬੈਠਾ ਹੋਇਆ। ਉਹ ਕਹਿੰਦੇ ਨੇ ਨਿਆਜ਼ੀ ਦੇ ਨਾਲ ਆਪਣੇ ਵੱਲੋਂ ਬੋਲ ਬੋਲਣ ਲੱਗਾ। ਸਰਦਾਰ ਨੇ ਤਿੰਨ ਸੌ ਤੇਤੀ ਹੈਲੀਕਾਪਟਰ ਢਾਕੇ ਦੇ ਸਮਾਨ ਤੇ ਚੜ੍ਹਾ ਦਿੱਤੇ। ਜਿੰਨਾ ਦੇਰ ਲਾਵੇਂਗਾ ਓਨਾ ਹਨੇਰ ਮਚੇਗਾ। ਲੇਕਿਨ ਸਿੱਖ ਦਾ ਅਸੂਲ ਨਹੀਂ ਉਹ ਕਿਸੇ ਮਸਜਿਦ ਤੇ ਬੰਬਾਰੀ ਕਰੇ ਔਰ ਕਿਸੇ ਪੁਸਤਕਾਲਿਆ ਤੇ ਬੰਬਾਰੀ ਕਰੇ, ਕਿਸੇ ਯੂਨੀਵਰਸਿਟੀ ਨੂੰ ਢਾਹ ਢਾਹ ਦੇਵੇ ਜਾਂ ਉਹ ਕਿਸੇ ਇਧਰਲੇ ਬੰਨੇ ਗੀਤਾ ਭਵਨ ਨੂੰ ਢਾਹ ਦੇਵੇ। ਸਿੱਖ ਕਿਸੇ ਨੂੰ ਮੈਦਾਨ ਵਿੱਚ ਆ ਕੇ ਮਿਲਦਾ। ਜੋਸ਼ ਵਿੱਚ ਆਇਆ ਬਹਾਦਰ, ਚੁੱਕੀ ਉਹਨੇ ਕਲਮ, ਉਹਨੇ ਇੱਕ ਕਾਗਜ਼ ਤੇ ਝਰੀਟਾਂ ਹੈ ਯੂੰ ਵਾਹੀਆਂ ਬਈ।
ਸਿੰਘ ਲਿਖਦਾ ਨਿਆਜ਼ੀ ਖਾਨ ਨੂੰ, ਕੋਈ ਦਿਨ ਖੇਡ ਲੈ, ਮੌਜਾਂ ਮਾਣ ਲੈ, ਤੇ ਵੱਜ ਜਾਣਾ ਉਹ ਕੰਗਣਾ ਕੱਚ ਦਿਆ। ਸਿੰਘ ਲਿਖਦਾ ਨਿਆਜ਼ੀ ਖਾਨ ਨੂੰ, ਤੇਰੇ ਜ਼ੁਲਮਾਂ ਦੀ ਹੋ ਗਈ ਅਖੀਰਾ, ਉਹ ਤੂੰ ਬੰਗਲਾ ਦੇਸ਼ ਨੂੰ ਲੁੱਟ ਕੇ ਉਹ ਦੇਸ਼ ਦਿਆ ਵੈਰੀਆ। ਉਹ ਤੂੰ ਬੰਗਲਾ ਦੇਸ਼ ਨੂੰ ਲੁੱਟ ਕੇ ਇਹਨਾਂ ਲੋਕਾਂ ਦਾ ਕੱਟਿਆ ਪਨੀਰਾ, ਉਹ ਤੂੰ ਫੌਜ ਲੁੱਟੂਆਂ ਦੀ ਭੇਜ ਕੇ ਭਲਾ ਵਣਜਾਰਿਆ ਜਿਉਂਦਾ ਰਹਿ ਪਿਆਰਿਆ।
ਉਹ ਤੂੰ ਫੌਜ ਲੋਟੂਆਂ ਦੀ ਤੇਜ ਕੇ ਸਭ ਤੋਂ ਲੈਣਾ ਚਾਹਿਆ ਕਸ਼ਮੀਰਾ, ਇਸ ਭੂਮੀ ਲਈ ਦਿਆਲੇ ਨੂੰ ਉਬਾਰਿਆ। ਇਸ ਭੂਮੀ ਲਈ ਦਿਆਲੇ ਨੂੰ ਉਬਾਰਿਆ, ਮਤੀ ਦਾਸ ਨੇ ਪਵਾ ਲੈ ਚੀਰਾ, ਭਾਗ ਲਾ ਗਏ ਹੋ ਲਾ ਗਏ ਸੀ ਚਾਂਦਨੀ ਚੌਂਕ ਨੂੰ, ਓ ਗੁਰੂ ਨਾਮੇ ਧਰਮ ਸਰੀਰਾ। ਭਾਗ ਲਾ ਗਏ ਸੀ ਚਾਂਦਨੀ ਚੌਕ ਨੂੰ, ਭਾਗ ਲਾ ਗਏ ਸੀ ਚਾਂਦਨੀ ਚੌਕ ਨੂੰ, ਓ ਗੁਰੂ ਨਾਮੇ ਧਰਮ ਸਰੀਰਾ। ਅੱਜ ਡੋਬਾਂਗੇ ਬੇੜਾ ਅਮਰੀਕਾ ਦਾ, ਡੋਬਾਂਗੇ ਬੇੜਾ ਅਮਰੀਕਾ ਦਾ, ਉਹ ਜਿਹੜਾ ਆ ਗਿਆ ਸਮੁੰਦਰਾਂ ਨੂੰ ਚੀਰਾ। ਖੁੰਬ ਠੱਪਣੀ ਐ ਧੋਖੇਬਾਜ਼ ਚੀਨ ਦੀ, ਖੁੰਬ ਠੱਪਣੀ ਐ ਧੋਖੇਬਾਜ਼ ਚੀਨ ਦੀ, ਉਹ ਮਿੱਡੇ ਨੱਕ ਤੋਂ ਕਢਾ ਦੀਏ ਲਕੀਰਾਂ। ਸੁੱਤੇ ਸ਼ੇਰਾਂ ਨੂੰ ਜਗਾ ਲੈ ਜਿਹਾ ਮੂਰਖਾ, ਮੂਰਖਾ ਸ਼ੇਰਾਂ ਨੂੰ ਜਗਾ ਲੈ ਜਿਹਾ ਮੂਰਖਾ, ਉਹ ਤੂੰ ਤਾਂ ਸ਼ੇਰ ਬੈਠਾ ਡੂਮਣੇ ਬਖੀਰਾ।
ਕਰਕੇ ਕਰਜ਼ਾ ਪਿੰਡੀ ਤੇ ਪੰਛੀਆਂ, ਕਰਕੇ ਕਰਜ਼ਾ ਪਿੰਡੀ ਤੇ ਪੰਛੀਆਂ, ਉਹ ਗਲ ਭੁੱਟੋ ਤੇ ਪਾਉਣੀ ਜੰਜੀਰਾਂ। ਯਾ ਦਰਬਾਰ ਜਗ ਰਹਿੰਦੀਆਂ ਉਹ ਮਾਤਾ ਤੇਰੀਆਂ, ਜੱਗ ਵਿੱਚ ਰਹਿੰਦੀਆਂ ਲੋੜੀਆਂ ਤੇਰੀਆਂ। ਹਾਂ ਜੀ ਹਾਂ, ਸਾਰਾ ਤੁਰਿਆ ਜਾ, ਹਾਂ ਹਾਂ।